ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਸਰਕਾਰੀ ਜ਼ਮੀਨਾਂ ਵੇਚਣੀਆਂ ਬੰਦ ਕਰੋ। ਸਰਕਾਰੀ ਜ਼ਮੀਨਾਂ ਵੇਚਣੀਆਂ ਬੰਦ ਕਰੋ। ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਕਰਨਾ ਬੰਦ ਕਰੋ। ਲਹਿਰਾ ਮੁੱਖ ਦੀ ਤਰਜ਼ ਤੇ ਵਧਿਆ ਰੇਟ ਲਾਗੂ ਕਰੋ। ਸਰਕਾਰੀ ਜ਼ਮੀਨਾਂ ਵੇਚਣੀਆਂ ਬੰਦ ਕਰੋ। ਆਊਟਸੋਰਸ ਮੁਲਾਜ਼ਮ ਪੱਕੇ ਕਰੋ। ਵਾਰ-ਵਾਰ ਮੀਟਿੰਗਾਂ ਤੋਂ ਭੱਜਣਾ ਮੁੱਖ ਮੰਤਰੀ ਮੁਰਦਾਬਾਦ। ਮੋਰਚਾ ਜਿੰਦਾਬਾਦ। ਆਊਟਸੋਰਸ ਮੁਲਾਜ਼ਮ ਪੱਕੇ ਕਰੋ। ਸਰਕਾਰੀ ਜ਼ਮੀਨਾਂ ਵੇਚਣੀਆਂ ਬੰਦ ਕਰੋ। ਸਰਕਾਰੀ ਜ਼ਮੀਨਾਂ ਵੇਚਣੀਆਂ ਬੰਦ ਕਰੋ। ਪਾਉਣਾ ਬੰਦ ਕਰੋ। ਸਰਕਾਰੀ ਜ਼ਮੀਨਾਂ ਵੇਚਣੀਆਂ ਬੰਦ ਕਰੋ। ਆਊਟਸੋਰਸ ਮੁਲਾਜ਼ਮ ਪੱਕੇ ਕਰੋ।
ਕੀ ਨਾਮ ਹੈ?
ਮੇਰਾ ਨਾਮ ਰਾਮ ਰਤਨ ਲਾਲਾ ਜੀ। ਅਸੀਂ ਪਿਛਲੇ 2024 ਦੇ ਵਿੱਚ ਜੀ ਸਾਡਾ 8ਵੇਂ ਮਹੀਨੇ ਪਟਿਆਲਾ ਮੈਨੇਜਮੈਂਟ ਕੰਨੀਓਂ ਜਿਹੜਾ ਜਿਵੇਂ ਠੀਕ ਹੈ, ਬੇਸ਼ੱਕ ਅਸੀਂ ਥਰਮਲ ਕਲੋਨੀ ਬਠਿੰਡਾ ਵਿੱਚ ਕੰਮ ਕਰਦੇ ਹਾਂ, ਪਰ ਜਿਹੜੀ ਸਾਡੀ ਹਾਜ਼ਰੀ ਹੈ ਉਹ ਬਠਿੰਡਾ ਥਰਮਲ ਇੱਕ ਫੈਕਟਰੀ ਹੈ, ਉਹ ਚੱਲ ਰਹੀ ਆ ਉਹ। ਇਸ ਕਰਕੇ ਜਿਹੜਾ ਸਾਡਾ ਡਸਟ ਅਲਾਊਂਸ ਦੀ ਮੰਗ ਸੀਗੀ, ਉਹ ਪਿਛਲੇ 2024 8ਵੇਂ ਮਹੀਨੇ ਜਿਹੜੀ ਮੈਨੇਜਮੈਂਟ ਵੱਲੋਂ ਮੰਨੀ ਗਈ ਸੀਗੀ ਵੀ ਤੁਹਾਡਾ ਡਸਟ ਅਲਾਊਂਸ ਦੇ ਰੂਪ ਵਿੱਚ 1000 ਰੁਪਇਆ ਜਿਹੜਾ ਉਹ ਅਸੀਂ ਤੁਹਾਨੂੰ ਦੇਵਾਂਗੇ, ਪਰ ਕਿਤੇ ਨਾ ਕਿਤੇ ਮੈਨੇਜਮੈਂਟ ਆਨਾਕਾਨੀ ਕਰ ਰਹੀ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਮਤਲਬ ਸੰਘਰਸ਼ ਕੀਤਾ ਇਸ ਤੇ 1000 ਰੁਪਏ ਮਸਲੇ ਦੇ ਉੱਤੇ ਵੀ ਸਾਡਾ ਜਿਹੜਾ 1000 ਰੁਪਏ ਬਣਦਾ ਸਾਨੂੰ ਉਹ ਏਰੀਅਰ ਦੇ ਰੂਪ 'ਚ ਦਿੱਤਾ ਜਾਵੇ, ਪਰ ਜਿਹੜੇ ਇੱਥੋਂ ਦੇ ਅਧਿਕਾਰੀ ਹੈ ਉਹਨਾਂ ਵੱਲੋਂ ਆਨਾਕਾਨੀ ਕੀਤੀ ਜਾ ਰਹੀ ਹੈ। 1.5 ਸਾਲ ਹੋ ਗਿਆ, ਅਸੀਂ ਸੰਘਰਸ਼ ਵੀ ਲੜ ਰਹੇ ਹਾਂ ਆਪਦਾ, ਫਿਰ ਮਜਬੂਰਨ ਸਾਨੂੰ ਜਿਹੜਾ ਨੋਟੀਫਿਕੇਸ਼ਨ ਨੋਟਿਸ ਦੇਣਾ ਪੈ ਗਿਆ ਇੱਥੇ ਲਗਾਤਾਰ ਟੂਲ ਡਾਊਨ ਦਾ। ਇਹ ਸਾਡਾ ਅੱਜ ਜਿਹੜਾ 8ਵੇਂ ਦਿਨ ਦੇ ਪੜਾਅ ਦੇ ਵਿੱਚ ਜਿਹੜਾ ਟੂਲ ਡਾਊਨ ਚੱਲ ਰਿਹਾ ਜੀ।
ਜਿਹੜਾ ਇਹ ਆਪਣਾ ਰੋਸ ਪ੍ਰਦਰਸ਼ਨ ਹੈ, ਕਿੰਨੇ ਦਿਨਾਂ ਤੋਂ ਤੁਹਾਡਾ ਇੱਥੇ ਚੱਲ ਰਿਹਾ?
ਇਹ ਜੀ ਸਾਡਾ ਦਸੰਬਰ 13 ਤਰੀਕ ਤੋਂ, 12 ਤਰੀਕ ਨੂੰ ਅਸੀਂ ਨੋਟਿਸ ਦਿੱਤਾ ਸੀ ਇਹਨਾਂ ਨੂੰ, 13 ਤਰੀਕ ਤੋਂ ਸਾਡਾ ਸਟਾਰਟ ਹੈ, ਅੱਜ 20 ਤਰੀਕ ਹੋ ਗਈ, 8ਵੇਂ ਪੜਾਅ ਦਿਨ ਦੇ ਵਿੱਚ ਮਤਲਬ ਸਾਡਾ ਜਿਹੜਾ ਟੂਲ ਡਾਊਨ ਚੱਲ ਰਿਹਾ ਜੀ।
ਜਿਹੜੀਆਂ ਆਊਟਸੋਰਸ ਦੀਆਂ ਜਿਹੜੀਆਂ ਮੰਗਾਂ ਨੇ, ਲੰਬੇ ਸਮੇਂ ਤੋਂ ਸੰਘਰਸ਼ ਤੁਹਾਡਾ ਚੱਲ ਰਿਹਾ ਹੈ, ਇਹਨਾਂ ਨੂੰ ਬੂਰ ਨਹੀਂ ਪੈ ਰਿਹਾ, ਤੇ ਅਗਲਾ ਜਿਹੜੀ ਰਣਨੀਤੀ ਹੈ ਤੁਹਾਡੀ ਕੀ ਹੋਊ?
ਅਗਲੀ ਰਣਨੀਤੀ ਹੈ ਜੀ, ਦੇਖੋ ਇੱਕ ਪਾਸੇ ਤਾਂ ਸਰਕਾਰ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਕਰਨ ਜਾ ਰਹੀ ਹੈ, ਦੂਸਰਾ ਜਿਹੜਾ ਸਰਕਾਰੀ ਜ਼ਮੀਨਾਂ, ਜਿਵੇਂ ਆਪਣੇ ਥਰਮਲ ਕਲੋਨੀ ਦੀ ਗੱਲ ਕਰ ਲਈਏ ਵੀ ਇਹਦਾ ਜਿਹੜਾ 284 ਏਕੜ ਟੋਟਲ ਜਿਹੜੀ ਜ਼ਮੀਨ ਹੈ, ਉਹਦੇ ਵਿੱਚੋਂ 165 ਏਕੜ ਜ਼ਮੀਨ ਹੈ ਜਿਹੜੀ ਪੰਜਾਬ ਸਰਕਾਰ ਕੌਡੀਆਂ ਦੇ ਭਾਅ ਵੇਚ ਕੇ ਕਾਰਪੋਰੇਟ ਘਰਾਣਿਆਂ ਦੇ ਝੋਲੀ ਪਾਉਣਾ ਚਾਹੁੰਦੀ ਹੈ। ਇਸ ਦੇ ਨਾਲ ਜਿਹੜੀ ਸਾਡੀ ਮੰਗ ਪੱਕੇ ਹੋਣ ਦੀ ਹੈ ਜਾਂ ਸਰਕਾਰੀ ਜ਼ਮੀਨਾਂ ਬਚਾਉਣ ਦੀ ਜਿਹੜੀ ਮੰਗ ਹੈ ਸਾਡੀ, ਉਹ ਅਸੀਂ ਲਗਾਤਾਰ ਕਿਸਾਨ, ਲਗਾਤਾਰ ਜਿਹੜੀਆਂ ਵੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜਿਹੜੀਆਂ ਜਥੇਬੰਦੀਆਂ, ਚਾਹੇ ਉਹ PRTC ਹੈ, ਚਾਹੇ ਜਲ ਸਪਲਾਈ ਹੈ, ਚਾਹੇ ਸੀਵਰੇਜ ਬੋਰਡ ਹੈ, ਚਾਹੇ 108 ਐਂਬੂਲੈਂਸ ਹੈ, ਚਾਹੇ ਟੀਚਰ ਹੈ, ਲਗਾਤਾਰ ਇਹ ਮੀਟਿੰਗਾਂ ਚੱਲ ਰਹੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਕਰਨ ਜਾ ਰਹੀ ਹੈ ਸਰਕਾਰ, ਉਹਦੇ ਖਿਲਾਫ ਵੀ ਤੇ ਜਿਹੜੀਆਂ ਸਰਕਾਰੀ ਜ਼ਮੀਨਾਂ ਵੇਚਣ ਜਾ ਰਹੀ ਹੈ ਪੰਜਾਬ ਸਰਕਾਰ, ਉਹਦੇ ਖਿਲਾਫ ਅਸੀਂ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖੇ ਰੂਪ ਦੇ ਵਿੱਚ ਇਸ ਦਾ ਵਿਰੋਧ ਕਰਾਂਗੇ।